ਜੀ। ਇਹਨੂੰ ਕੱਢੋ, ਰੋਟਾਵੇਟਰ ਤਿਆਰ ਹੈ ਜੀ।
ਬਈ ਰੋਟਾਵੇਟਰ ਤਿਆਰ ਹੈ।
ਰੋਟਾਵੇਟਰ ਤਿਆਰ ਹੈ।
ਕੰਮ ਕਰਤਾ।
ਇਹਨੂੰ ਨਾਲ ਲਾ ਕੇ
ਜਿਹੜਾ ਆਪਾਂ ਇਹ ਪਰਮਿੰਦਰਾ ਐਂਡ ਜੇਐਸ ਕੰਪਨੀ ਦਾ ਲਈ ਹਨਾ।
ਸੁਪਰ ਸੀਡਰ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਜਿਹੜੀ ਮੇਨ ਖਾਸੀਅਤ ਆ ਗਈ ਜੀ, ਇਹਨੂੰ ਆਪਾਂ ਇੰਨਾ ਟਾਈਮ ਲੱਗਦਾ ਨਹੀਂ ਜੀ।
ਠੀਕ ਹੈ ਜੀ।
ਮਿੰਟ ਡੇਢ ਦੇ ਵਿੱਚ, 2 ਦੇ ਵਿੱਚ ਆਪਾਂ ਇਹਨੂੰ ਸੁਪਰ ਸੀਡਰ ਤੋਂ ਰੋਟਾਵੇਟਰ ਬਣਾ ਦਾਂਗੇ ਜੀ।
1.5-2 ਮਿੰਟ ਦੇ ਵਿੱਚ?
ਹਾਂ, 1.5 ਤੋਂ 2 ਮਿੰਟ ਦੇ ਵਿੱਚ ਵਿੱਚ।
ਠੀਕ ਹੈ ਜੀ। ਇਹ ਵੀਰੇ ਆਪਾਂ ਨਾ ਗੁੱਲੀਆਂ ਦੇ ਰੱਖੀਆਂ।
ਹਾਂ।
ਸਿਰਫ ਚਾਰ ਗੁੱਲੀਆਂ, ਚਾਰ ਪਿੰਨਾਂ ਕੱਢਣੀਆਂ, ਚਾਰ ਗੁੱਲੀਆਂ ਕੱਢਣੀਆਂ, ਰੋਟਾਵੇਟਰ ਬਣ
ਰੋਟਾਵੇਟਰ ਬਣ ਗਿਆ। ਇਹਦੇ ਵਿੱਚ ਆ ਦੇਖੋ ਜੀ, ਬਿਲਕੁਲ ਆ ਦੇਖੋ, ਦੋ ਪਿੰਨਾਂ ਆਹ ਤੀਗੀਆਂ, ਇੱਕ ਪਿੰਨ ਆਹ ਤੀ ਜੀ। ਇਹਨੂੰ ਕੱਢੋ, ਰੋਟਾਵੇਟਰ ਤਿਆਰ ਹੈ ਜੀ।
ਬਈ ਰੋਟਾਵੇਟਰ ਤਿਆਰ ਹੈ।
ਰੋਟਾਵੇਟਰ ਤਿਆਰ ਹੈ। ਇਹਨੂੰ ਨਾਲ ਲਾ ਕੇ ਲਾਓ ਦੋ ਪਿੰਨਾਂ, ਸੁਪਰ ਸੀਡਰ ਤਿਆਰ ਹੈ।
ਫਾਰਮਰ ਦਾ ਬਾਹਲਾ ਟਾਈਮ ਬਚਾਤਾ ਬਾਕੀ, ਜੇ ਮੈਂ ਗੱਲ ਨੋਟ ਕਰਾਂ, ਕਿਉਂਕਿ ਅੱਗੇ ਬੰਦਾ ਨਟ ਖੋਲਦਾ ਸੀ, ਚਾਬੀ ਪਾਨਿਆਂ ਦੀ ਲੋੜ ਸੀ, ਠੀਕ ਹੈ। ਹੁਣ ਕੁਝ ਵੀ ਨਹੀਂ ਚੱਕਣਾ ਯਾਰ, ਸਿਰਫ ਆਹ ਹੱਥ ਨਾਲ ਖੋਲੋ।
ਹੱਥ ਨਾਲ ਖੋਲੋ। ਹੋਰ ਦੇਖੋ, ਜੇ ਆਪਾਂ ਨੇ ਕਿਸੇ ਤਰ੍ਹਾਂ ਦਾ ਬੀਜ ਉੱਪਰ ਥੱਲੇ ਦਾ ਜਾਂ ਕੋਈ ਹੋਰ ਦਿੱਕਤ ਆਉਂਦੀ ਆ, ਡੂੰਘਾ ਜਾ ਰਿਹਾ ਬੀਜ ਜਾਂ ਕੋਈ ਮਤਲਬ ਕਿਸੇ ਤਰ੍ਹਾਂ ਦਾ ਵੀ ਉਹ ਉੱਚਾ ਰਹਿੰਦਾ ਬੀਜ, ਤਾਂ ਆਪਣੇ ਲਵੇ ਉਹ ਟੌਪ ਲਿੰਕਾਂ ਮੂਹਰੇ ਦਿੱਤੀਆਂ ਹੋਈਆਂ ਨੇ ਜੀ।
ਠੀਕ ਹੈ ਜੀ। ਹਾਂਜੀ,
ਆਪਾਂ ਉੱਚਾ ਨੀਵਾਂ ਕਰਕੇ ਬੀਜ ਨੂੰ ਜਿੰਨੇ ਕੁ ਉਚਾਈ ਦੇ ਵਿੱਚ ਆਪਣੇ ਬੀਜ ਡੇਗਣਾਗਾ, ਓਨੇ ਕੁ ਬੀਜ ਦੇ ਇਹਦੇ ਹਿਸਾਬ ਨਾਲ ਡਿੱਗੂਗਾ।
ਠੀਕ ਹੈ ਜੀ। ਵੀ ਉੱਚਾ ਨੀਵਾਂ ਵੀ ਇੱਥੋਂ ਆਪਣੀਆਂ
ਮਗਰਲੀਆਂ, ਹਾਂ, ਜਿਹੜੇ ਕੋਰ ਨੇ ਜੀ, ਉਹ ਉੱਚੇ ਨੀਵੇਂ ਹੋ ਜਾਣਗੇ ਜੀ।
ਠੀਕ ਹੈ ਜੀ।
ਹਾਂ।
ਇੱਕ ਵੀਰੇ ਆਪਣੇ ਵਿੱਚ ਜਾਲੀ ਲੱਗੀ ਹੋਈ ਹੈ ਨਾ ਵੀਰੇ, ਆਪਾਂ ਕਦੋਂ ਤੋਂ ਦੇ ਰਹੇ ਹਾਂ, ਯਾਨੀ ਕਿ ਇਹ ਵਧੀਆ ਚੀਜ਼ ਹੈ, ਮੇਰੇ
ਵਧੀਆ ਚੀਜ਼ ਹੈ ਜੀ। ਇਹ ਤਕਰੀਬਨ ਤਕਰੀਬਨ ਸਾਨੂੰ 3 ਸਾਲ ਹੋ ਗਏ ਜੀ ਇਹਨੂੰ ਚੀਜ਼ ਨੂੰ ਦਿੰਦੇ ਨੂੰ।
ਠੀਕ ਹੈ ਜੀ।
ਇਹਦੇ ਨਾਲ ਜਿਹੜੀ ਬਰੀਕ ਆਪਣੇ ਡੀਏਪੀ ਹੁੰਦਾ, ਉਹਦੇ ਵਿੱਚ ਡਲੀਆਂ ਆ ਜਾਂਦੀਆਂ ਨੇ ਕਈ ਵਾਰੀ, ਜੋ ਕਿ ਹਾਰਡ ਹੁੰਦੀਆਂ ਨੇ ਜ਼ਿਆਦਾ, ਉਹ ਪਸਤੌਲ ਵਾਸਤੇ ਜਿਹੜਾ ਸਾਹਮਣੇ ਆਪਾਂ ਪਸਤੌਲ ਕਹਿ ਦਿੰਦੇ ਆ ਸੀਡ ਨੂੰ, ਗਨ ਨੂੰ, ਇਹਦੇ ਵਿੱਚ ਆਪਾਂ ਨੂੰ ਪ੍ਰੋਬਲਮ ਦਿੰਦੀਆਂ ਨੇ, ਕੱਲ ਨੂੰ ਇਹਦੇ ਟੁੱਟਣ ਦਾ ਖਤਰਾ ਰਹਿੰਦਾ ਹੈਗਾ ਜਦੋਂ ਉਸ ਤੋਂ ਬਾਅਦ ਵਿੱਚ ਡਿੱਗਦੀ ਹੈ ਨਾ।
ਹਾਂਜੀ। ਹਾਂਜੀ। ਠੀਕ ਹੈ ਜੀ। ਬਈ ਪਸਤੌਲ ਨਹੀਂ ਟੁੱਟਦਾ ਆਪਣਾ, ਭਾਵੇਂ ਕੁਛ ਹੋਏ, ਨਾਲ ਡਲੀਆਂ ਉੱਤੇ ਰਹਿ ਜਾਣ,
ਡਲੀਆਂ ਉੱਤੇ ਰਹਿੰਦੀਆਂ ਨੇ, ਸਾਫ਼ ਹੋ ਕੇ ਮਤਲਬ ਡੀਏਪੀ ਪੈਂਦਾ ਹੈਗਾ।
ਇੱਕ ਨਾ ਵੀਰੇ, ਜਿਵੇਂ ਆਹ ਸ਼ੌਕਰ ਲੱਗੇ ਹੋਏ ਹਨਾ, ਜਾਂ ਸਪਰਿੰਗ ਲੱਗੇ, ਆਹੀ ਮੈਂ ਸੁਪਰ ਸੀਡਰਾਂ ਦੇ ਮਗਰ ਲੱਗੇ ਦੇਖਿਆ, ਪਰ ਆਪਣਾ ਕਾਫੀ ਚੇਂਜ ਲੱਗਦਾ ਮੈਨੂੰ ਉਹਨਾਂ ਨਾਲੋਂ।
ਹਾਂਜੀ, ਹਾਂਜੀ, ਇਹ ਹੈਵੀ ਡਿਊਟੀ ਦਾ ਆ ਗਿਆ ਜੀ, ਇਹ ਜਿਹੜਾ ਸ਼ੌਕਰ ਆ ਗਿਆ ਜੀ ਆਪਣੇ।
ਆਹ ਹੈਵੀ ਚ ਲੱਗਦਾ। ਠੀਕ ਹੈ ਜੀ।
ਵੀ ਆਮ ਨਾ ਇਹ ਰੋਟਾਵੇਟਰਾਂ 'ਚ ਮਿਲਦਾ, ਇਹ ਨਾ ਸੁਪਰ ਸੀਡਰਾਂ 'ਚ ਮਿਲਦਾ ਹੈਗਾ ਜੀ।
ਠੀਕ ਹੈ।
ਇਹ ਆਪਾਂ ਲਾ ਕੇ ਦੇ ਰਹੇ ਹਾਂ, ਇਹਦਾ ਹੈਵੀ ਹੈਗਾ ਜੀ। ਇਹਦੇ ਵਿੱਚ ਇੱਕ ਨਾ ਸੌਫਟਨੈਸ ਇੰਨੀ ਹੈਗੀ, ਜਿੰਨੀ ਕੁ ਮਤਲਬ ਉਚਾਈ ਦੇ ਵਿੱਚ ਇਹਨੇ ਪ੍ਰੈਸ ਕਰਨਾ, ਉਸ ਹਿਸਾਬ ਨਾਲ ਇਹ ਪ੍ਰੈਸ ਕਰੂਗਾ ਜੀ।
ਠੀਕ ਹੈ ਵੀਰੇ।
ਹਾਂ।
ਤੇ ਵੀਰੇ, ਜੇ ਆਪਾਂ ਗੱਲ ਕਰੀਏ, ਆਲ ਇੰਡੀਆ ਆਪਣਾ ਰੋਟਾਵੇਟਰ ਤੇ ਸੁਪਰ ਸੀਡਰ ਆਪਾਂ ਦੇ ਰਹੇ ਹਾਂ ਨਾ?
ਦੇ ਰਹੇ ਹਾਂ ਜੀ।
ਪੈਨ ਇੰਡੀਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਆਲ।
ਤੇ ਨੰਬਰ ਸਕਰੀਨ ਤੇ ਚੱਲਦੇ ਹੋਣਗੇ। ਬਾਕੀ ਬਾਈ ਹੋਣੀ ਮੱਡ ਲੋਡਰ ਤਿਆਰ ਕਰਦੇ ਨੇ, ਜ਼ੀਰੋ ਡਰਿਲ ਕਰਦੇ ਨੇ, ਪਰਮਿੰਦਰਾ ਦੀ ਆਪਦੀ ਜਿਹੜੀ ਕੰਪਨੀ ਦੀ ਮਸ਼ੀਨ ਹੈ ਜਿਹੜੀ ਹਨਾ, ਪਰਮਿੰਦਰਾ ਐਂਡ ਜੇਐਸ ਕੰਪਨੀ ਉਧਰ ਖੜੀ ਵੀ ਆ, ਉਹ ਵੀ ਤਿਆਰ ਕਰਦੇ ਆ।
ਲੇਜ਼ਰ ਲੈਵਲਰ ਵੀ ਤਿਆਰ ਕਰ ਰਹੇ ਹਾਂ।
ਅੱਛਾ, ਲੇਜ਼ਰ ਲੈਵਲਰ ਵੀ। ਇਹ ਸਾਰੇ ਇੰਪਲੀਮੈਂਟ ਬਾਈ ਹੋਣੀ ਇੱਥੇ ਹੀ ਬਣਾਉਂਦੇ ਆ ਫਰਮ ਦੇ ਉੱਤੇ। ਆਪਣੀ ਫਰਮ ਦਾ ਵੀਰੇ ਐਡਰੈਸ ਦੱਸ ਦਿਓ ਇੱਕ ਵਾਰੀ।
ਆਪਣੇ ਲੋਟੇ ਇੰਜੀਨੀਅਰ ਵਰਕਸ ਆ ਜੀ ਆਪਣੇ ਜਖੇਪਲ।
ਠੀਕ ਹੈ ਜੀ।
ਇਹ ਜਦੋਂ ਆਪਾਂ ਸੁਨਾਮ ਤੋਂ ਬੁਢਲਾਡਾ ਰੋਡ ਤੇ ਜਾਂਦੇ ਆ, ਰਸਤੇ ਦੇ ਵਿੱਚ ਪਿੰਡ ਆ ਬਹੁਤ ਵੱਡਾ, ਗਿਣਿਆ ਹੋਇਆ ਪਿੰਡਾਂ ਦੇ ਵਿੱਚ ਆਉਂਦਾ ਹੈਗਾ ਜੀ ਜਖੇਪਲ।
ਠੀਕ ਹੈ ਜੀ।
ਉੱਥੇ ਆਪਣੀ ਵਰਕਸ਼ਾਪ ਆ ਜੀ ਰੋਡ ਦੇ ਉੱਪਰ।
ਠੀਕ ਹੈ, ਨੰਬਰ ਸਕਰੀਨ ਤੇ ਚੱਲਦੇ ਪਏ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਕਿਵੇਂ ਦੀ ਲੱਗੀ ਵੀਡੀਓ? ਧੰਨਵਾਦ ਜੀ।